ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਭਰਾ, ਠੀਕ ਠਾਕ? ਤੇ ਸਿੰਗ ਸੁੰਗ ਵੈਸੇ ਦਾਗਣ ਦਾ ਟਾਈਮ ਨਹੀਂ ਹੁੰਦਾ, ਤੇ ਫਿਰ ਵੀ ਜਦੋਂ ਕੋਈ ਖਾਸ ਭਰਾ ਕਹਿੰਦਾ ਵਾ ਤੇ ਫਿਰ ਜਦੋਂ ਮਤਲਬ ਤੇ ਫਿਰ ਜਾਣਾ ਪੈਂਦਾ, ਕਿਉਂਕਿ ਵੱਡੇ ਡਾਕਟਰਾਂ ਦੀਆਂ ਡਿਊਟੀਆਂ ਲਾਈਆਂ ਆਪਾਂ, ਸਹੀ ਹੈ ਨਾ? ਤੇ ਕਰਕੇ ਇਹ ਹੁਣ ਇਹ ਵਕਤ ਪੂਰੀ ਨਸ਼ੇ ਦੇ ਵਿੱਚ ਹੈ, ਪੂਰੀ ਸੁੰਨ ਹੋਈ ਫਿਰਨ ਡਈ ਹੈ, ਠੀਕ ਹੈ ਨਾ? ਇਹਨੂੰ ਦਿੱਤਾ ਜੈਲੋਕਿਨ, ਠੀਕ ਜੀ?
ਹਾਂਜੀ ਹਾਂਜੀ ਭਾਜੀ।
ਜੈਲੋਕਿਨ ਆਪਾਂ ਦਿੱਤਾ ਤੇ ਉਹਦੇ ਕਰਕੇ ਹੁਣ ਇਹਦੇ ਸਿੰਗ ਦਾਗਣ ਦੀ ਤਿਆਰੀ ਚੱਲਣ ਡਈ ਆ। ਇਹ ਸੁੱਤੀ, ਇਹਨੂੰ ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ ਆਉਣਾ। ਤੇ ਪਿੰਡ ਬੈਠੇ ਆਪਾਂ ਭੁੱਲਰ ਦੇ ਵਿੱਚ, ਤੇ ਅੱਗ ਇੱਧਰ ਬਲਣ ਡਈ ਆ, ਦਾਗਣੀਆਂ ਰੱਖੀਆਂ ਇਹਦੇ ਵਿੱਚ ਲਾਲ ਕਰਨ ਲਈ, ਤੇ ਤਿਆਰੀ ਚੱਲਣ ਡਈ ਆ, ਕਿਉਂਕਿ ਸਿੰਗ ਮੈਂ ਇਦਾਂ ਦਾਗਦਾ ਹੁੰਦਾ, ਮੈਂ ਦੂਜਾ ਨਹੀਂ ਕੰਮ ਕਰਦਾ ਹੁੰਦਾ ਤੇਜ਼ਾਬ ਦਵਾਈ ਵਾਲਾ। ਇਹ ਵਧੀਆ ਤਸੱਲੀ ਹੋ ਜਾਂਦੀ ਇੱਦਾਂ ਆਪਣੇ ਹੱਥੀਂ ਦਾਗ ਦਈਦੀ ਆ ਸਿੰਗ, ਤੇ ਵਧੀਆ, ਕੋਈ ਜ਼ਖਮ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ। ਤੇ ਇਹ ਸੁੰਨ ਹੋਈ ਫਿਰਨ ਡਈ ਆ ਇਸ ਵਕਤ। ਤੇ ਦੂਜੀ ਗੱਲ, ਇਹ ਵੀਡੀਓ ਰਿਪੀਟਰ ਤੇ ਹੀ ਗੱਲ ਕਰਨ ਲੱਗੇ ਆ ਕਿ ਗਾਂ ਆਪਣੀ ਇੱਕ, ਕਿੰਨਾ ਟਾਈਮ ਜਾਣ ਡਿਆ ਗਾਈ ਨੂੰ? ਸੱਤਵਾਂ ਸੱਤਵਾਂ ਮਹੀਨਾ ਜਾਣ ਡਿਆ ਇਸ ਵਕਤ, ਪਰ ਲੇਟ ਪਹੁੰਚੇ ਆ ਨਾ ਤਾਂ ਕਰਕੇ। ਪਿੰਡ ਆਪਾਂ ਕਿੱਥੇ ਬੈਠੇ? ਭੁੱਲਰ ਪਿੰਡ ਦੇ ਵਿੱਚ ਆਏ ਆ, ਤੇ ਗਾਂ ਆਪਣੀ ਇੱਕ ਰਿਪੀਟਰ ਗੱਭਣ ਹੋਈ ਸੀ ਇੱਥੇ, ਪਰ ਮੇਰੇ ਕੋਲ ਪਹੁੰ- ਮਤਲਬ ਪਹੁੰਚਿਆ ਪਹੁੰਚਿਆ ਨਹੀਂ ਗਿਆ, ਗੱਲਬਾਤ ਨਹੀਂ ਹੋਈ। ਤੇ ਗੱਡੀ ਖੜੀ ਆ ਬਾਹਰ, ਤੇ ਭਰਾ ਨਾਲ ਕਰਾਂਗੇ ਗੱਲਬਾਤ, ਕਿਉਂਕਿ ਗਾਂ ਕਾਫੀ ਸਮੇਂ ਤੋਂ ਖਰਾਬ ਸੀ, ਮਤਲਬ ਸੱਤ ਅੱਠ ਵਾਰੀ ਚਲੋ ਬਣਾਈ ਬਣੂਈ, ਫਿਰ ਦਵਾਈ ਦੂਈ ਭਰੀ, ਮੁਲਾਕਾਤ ਹੋਈ ਆਪਣੀ, ਦਵਾਈ ਕੀਤੀ, ਟੀਕਾ ਕੀਤਾ ਤੇ ਗੱਭਣ ਕਰਤੀ, ਸਹੀ ਆ ਜੀ। ਤੇ ਇਹ ਦੋ ਹਵੇਲੀਆਂ ਵਾ ਵੀਰ ਦੀਆਂ, ਇੱਕ ਜਿਹੜੀ ਗਾਂ ਵਾ ਉਹ ਪਰਲੀ ਵੇ ਦੂਰ ਹੈ ਇੱਥੋਂ ਥੋੜ੍ਹੀ ਜਿਹੀ, ਆਪਾਂ ਮੈਂ ਘਰੇ ਆਇਆ ਵਾਂ, ਇਹ ਕਰਕੇ ਦਿਖਾ ਨਹੀਂ ਸਕਦੇ। ਬਾਕੀ ਵੀਰ ਨਾਲ ਆਪਾਂ ਗੱਲਬਾਤ ਜ਼ਰੂਰ ਕਰਾਂਗੇ ਕਿ ਕਿਵੇਂ ਆ ਕੰਮ ਕਾਰ ਢਿੱਲੋਂ ਸਾਹਿਬ ਦਾ, ਕੀ ਕਹਿਣਾ ਚਾਹੁੰਦੇ ਢਿੱਲੋਂ ਸਾਹਿਬ ਬਾਰੇ। ਤੇ ਗਾਂ ਆਪਣੀ ਖਰਾਬ ਹੀ ਹੈ ਨਾ। ਤੇ ਉੱਠੋ ਬਾਬਿਓ, ਫਿਰ ਕਰੀਏ ਕਿਰਪਾ ਮਾੜੀ ਜੀ।
ਬੜੀ ਮਿਹਰਬਾਨੀ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਰਾ ਦੇ।
ਬੜੀ ਮਿਹਰਬਾਨੀ ਭਰਾ ਦੀ।
ਤੇ ਕਿੱਦਾਂ ਟੀ- ਆਪਾਂ ਮਤਲਬ ਗਾਈ ਆਪਣੀ ਬੜੀ ਖਰਾਬ ਸੀ ਤੇ ਆਪਾਂ ਦਵਾਈ ਦੂਈ ਭਰੀ, ਟੀਕਾ ਕੀਤਾ, ਤੇ ਅੱਜ ਕਿੰਨਾ ਟਾਈਮ ਜਾਣ ਡਿਆ ਜੀ?
ਬਹੁਤ ਵਧੀਆ ਰਿਹਾ। ਬਹੁਤ ਵਧੀਆ ਰਿਜ਼ਲਟ ਰਿਹਾ। ਹਾਂਜੀ। ਸਤਵਾਂ ਮਹੀਨਾ ਜਾਣ ਡਿਆ।
ਸੱਤਵਾਂ ਮਹੀਨਾ।
ਹਾਂਜੀ, ਬੜੀ ਮਿਹਰਬਾਨੀ।
ਤੇ ਕੀ ਕਹਿਣਾ, ਹੋਰ ਕੀ ਕਹਿਣਾ ਚਾਹੁੰਦੇ ਢਿੱਲੋਂ ਸਾਹਿਬ ਬਾਰੇ?
ਬੜੀ ਮਿਹਰਬਾਨੀ ਡਾਕਟਰ ਸਾਹਿਬ ਦੀ, ਬੜੀ ਮਿਹਰਬਾਨੀ।
ਹੈਂ? ਕਿਉਂਕਿ ਹੋਰ ਤੁਹਾਡੇ ਪਿੰਡ ਦੀਆਂ, ਇਹ ਭੁੱਲਰ ਪਿੰਡ ਦੀਆਂ ਕਿੰਨੀਆਂ ਬਣ ਬੁਣ ਗਈਆਂ?
ਬਥੇਰੀਆਂ ਵੀਰ ਨੇ ਬਣਾਈਆਂ ਵਾ।
ਹੋਈਆਂ ਨਾ ਗੱਭਣ?
ਹਾਂਜੀ ਹਾਂਜੀ।
ਕਿ ਮਤਲਬ ਆਪਾਂ ਵੇਖੀਏ ਕਿੱਦਾਂ, ਮਤਲਬ ਇਹਦੇ ਪਿੱਛੇ ਕੀ ਆ, ਲੱਗਦੀ ਗੱਲਬਾਤ ਕੋਈ ਹੈਗੀ
ਚੱਕੀ ਵਾਲੇ ਪਾਸੇ। ਹਾਂਜੀ ਹਾਂਜੀ, ਹੈਗੀ ਤੇ ਤਾਂ ਵੀਰ ਨੂੰ ਸੱਦੀਦਾ ਵਾ ਏਡੀ ਦੂਰੋਂ।
ਹੈ ਹੁਣ।
ਬਥੇਰੇ ਡਾਕਟਰ ਇੱਥੇ, ਤਾਂ ਹੀ ਸੱਦਿਆ ਵੀਰ ਨੂੰ ਵੱਡੇ ਨੇ, ਉਹਦਾ ਯਾਰ ਤੇ ਉਹਨੇ ਸੱਦਿਆ ਵੀਰ ਨੇ ਤਾਂ ਹੀ।
ਇਹ ਤਾਂ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ। ਕਰੋ ਦੋ ਚਾਰ ਗੱਲਾਂ। ਨਹੀਂ ਗੱਲ ਠੀਕ ਹੈ, ਵਧੀਆ, ਓਕੇ ਗੱਲ।
ਹਾਂ, ਠੀਕ ਆ, ਵਧੀਆ ਵਾ।
ਬਾਕੀ ਕੰਮ ਕਾਰ ਕਿੱਦਾਂ ਲੱਗਦਾ ਭਰਾ ਦਾ?
ਠੀਕ ਠਾਕ, ਵਧੀਆ।
ਕਿਉਂਕਿ ਗਾਈ ਜਿਹੜੀ ਆਪਾਂ ਉੱਥੇ ਹਵੇਲੀ ਜਾ ਉਹਦੀ ਲੇਟ ਹੋ ਗਿਆ ਨਾ ਕੰਮ, ਤੇ ਬਾਕੀ ਇਹ ਕਿ ਖਰਾਬ ਹੀ ਗਾਈ ਉਹ ਹਨਾ, ਕਾਫੀ ਆਪਾਂ ਟੀਕੇ ਟੂਕੇ ਵੀ ਲਵਾਏ ਸੀ।
ਹਾਂਜੀ ਹਾਂਜੀ। ਹਾਂ, ਲੇਟ ਹੋ ਗਿਆ ਮੈਨੂੰ। ਹੂੰ।
ਤੇ ਫਿਰ ਚਲੋ ਮੁਲਾਕਾਤ ਹੋਈ, ਦਵਾਈ ਭਰੀ ਤੇ ਆਪਾਂ ਅੱਜ ਗੱਭਣ ਹੋ ਗਈ ਹੈ ਸੱਤਾਂ ਮਹੀਨਿਆਂ ਦੀ ਉਹ, ਠੀਕ ਹੈ ਨਾ।
ਹੋ ਗਈ ਆ। ਹਾਂਜੀ।
ਬਾਕੀ ਕੰਮ ਕਾਰ ਕਿਵੇਂ ਲੱਗਦਾ ਭਰਾ ਦਾ?
ਠੀਕ ਠਾਕ, ਵਧੀਆ।
ਪਿੰਡ ਇੱਕ ਵਾਰੀ ਜ਼ਰੂਰ ਦੱਸ ਦਿਓ ਆਪਣਾ।
ਪਿੰਡ ਭੁੱਲਰ ਜੀ।
ਭੁੱਲਰ ਪਿੰਡ ਹੈ ਹਨਾ।
ਹਾਂਜੀ।
ਤੇ ਨਾਮ ਕੀ ਆਪਣਾ?
ਹਰਪਾਲ ਸਿੰਘ।
ਹਰਪਾਲ ਸਿੰਘ। ਤੇ ਅੱਜ ਫਿਰ ਵੱਛੀ ਦੇ ਸਿੰਗ ਦਾਗਣ ਆਏ ਆਪਾਂ।
ਹਾਂਜੀ।
ਬਾਕੀ ਖੁਸ਼ ਆ ਜਿਹੜੀ ਗਾਈ ਬਣਾਈ ਆਪਾਂ ਹਨਾ?
ਹਾਂਜੀ ਹਾਂਜੀ, ਪੂਰੇ ਭਰਾ।
ਠੀਕ ਹੈ ਮੇਰਾ ਭਰਾ, ਓਕੇ ਓਕੇ।
ਆਹੋ, ਤਾਂ ਫੰਡਰ ਪੱਠੇ ਪੈਂਦੇ ਆ।
ਹਾਂ, ਆਹ ਗੱਲ ਹੋਈ ਕਿ ਫੰਡਰ ਨੂੰ ਪੱਠੇ ਨਹੀਂ ਪੈਂਦੇ। ਬਾਕੀ ਵੱਛੀ ਦੀ ਤਿਆਰੀ ਹੋ ਗਈ ਆ, ਹੁਣ ਉਹ ਲਾਲ ਹੋ ਜਾਣ ਲੱਗੀ ਆ ਤੇ ਸਿੰਗ ਦਾਗੀਏ। ਤੇ ਮੇਰੇ ਭਰਾ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ, ਕਿਉਂਕਿ ਛੋਟੀ ਜਿਹੀ ਗੱਲਬਾਤ ਕੀਤੀ ਹੈ, ਬਹੁਤੇ ਰੌਲੇ ਰੱਪੇ ਦੀ ਨਹੀਂ ਗੱਲ ਹੁੰਦੀ। ਤੁਹਾਨੂੰ ਕੈਮਰੇ ਦੇ ਵਿੱਚ ਵੀਰ ਨੂੰ ਲੈਣ ਤਾਂ ਮੈਂ ਸਹੀ ਹੈ ਨਾ, ਇੰਨਾ ਬੜਾ ਹੁੰਦਾ ਵਾ, ਦੋ ਚਾਰ ਗੱਲਾਂ ਕੀਤੀਆਂ, ਕਿਉਂਕਿ ਹਰੇਕ ਨੂੰ ਆਪਾਂ ਕਿਸੇ ਨਾਲ ਧੱਕਾ ਨਹੀਂ ਕਰ ਸਕਦੇ, ਠੀਕ ਹੈ ਨਾ। ਜਿੰਨੀ ਕੁ ਕੋਈ ਗੱਲ ਕਰਦਾ ਰਿਐਲਿਟੀ ਆ, ਠੀਕ ਹੈ ਨਾ, ਤੁਹਾਡੇ ਸਾਹਮਣੇ ਤਾਂ ਹੀ ਉਹਨੂੰ ਆਪਾਂ ਕੈਮਰੇ ਦੇ ਵਿੱਚ ਲੈ ਆਉਂਦੇ ਹਾਂ। ਤੇ ਕਾਫੀ ਸਮੇਂ ਤੋਂ ਚਲੋ ਬਾਕੀ ਗੱਲ ਆਪ ਹੀ ਕਰਨ ਡਿਆ ਮੈਂ, ਵੀਰ ਨੂੰ ਵਿੱਚ ਲੈ ਲਿਆ ਵਾ, ਉਹਦੇ ਅੱਗੇ ਲੁਕਾ ਨਹੀਂ ਕੋਈ ਜਾਂ ਹਨਾ, ਠੀਕ ਹੈ ਨਾ, ਕਿਉਂਕਿ ਖਰਾਬ ਕੀਤਾ ਬੜਾ ਉਹਨੇ, ਗਿਣਤੀ ਗੁੰਤੀ ਵੀ ਨਹੀਂ ਕੋਈ ਹੈਗੀ ਤੇ ਕੱਖ ਨਹੀਂ। ਇੱਕ ਦਿਨ ਦਵਾਈ ਟੀਕੇ ਕੀਤੇ ਨੇ ਤੇ ਅੱਜ ਸੱਤਵਾਂ ਮਹੀਨਾ ਜਾਣ ਡਿਆ ਭਰਾ ਦੀ ਗਾਂ। ਪਿੰਡ ਭੁੱਲਰ ਤੇ ਢਿੱਲੋਂ ਸਾਹਿਬ ਦੀ ਖਲੋਤੀ ਆ ਗੱਡੀ, ਕਾਲਾ ਘੋੜਾ, ਠੀਕ ਹੈ ਜੀ। ਵੱਛੀ ਦੀ ਹੋ ਗਈ ਉਧਰ ਤਿਆਰੀ, ਅਸਰ ਪੂਰਾ ਹੋ ਗਿਆ ਤਾਂ ਲਾ ਦਈਏ ਜਿਹੜੀ ਉਹਨੂੰ ਤਕਲੀਫ ਨਾ ਹੋਏ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਮੇਰੇ ਭਰਾ ਕਰਿਓ ਤੇ ਦੱਸ ਦਿਓ ਕਿਵੇਂ ਫਿਰ। ਹਾਂ, ਓਕੇ ਜੀ, ਧੰਨਵਾਦ।